ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਪਟਿਆਲਾ ਦੇ ਵਿੱਚ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। 19 ਸਾਲਾ ਨੌਜਵਾਨ ਗੱਭਰੂ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਬਰਗਰ ਕਿੰਗ ਦੇ ਵਿੱਚ ਐਜ਼ ਅ ਕੁੱਕ ਦੇ ਤੌਰ ਤੇ ਕੰਮ ਕਰਦਾ ਸੀ ਔਰ 2 ਕੁ ਮਹੀਨੇ ਪਹਿਲਾਂ ਅਜੇ ਜੁਆਇਨਿੰਗ ਹੋਈ ਸੀ। ਸੰਗਰੂਰ ਰੋਡ ਤੇ ਇਹ ਬਰਗਰ ਕਿੰਗ ਖੁੱਲਿਆ ਹੋਇਆ ਸੀਗਾ ਔਰ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਮੈਨੇਜਰ ਵੱਲੋਂ ਇਹਨਾਂ ਨੂੰ ਕੋਈ ਏਸੀ ਦੀਆਂ ਪਲੇਟਾਂ ਚੁੱਕਣ ਦੇ ਵਾਸਤੇ ਕਹਿ ਦਿੱਤੀਆਂ ਔਰ ਜਿਸ ਤੋਂ ਬਾਅਦ ਇਹ ਦੋ ਤਿੰਨ ਨੌਜਵਾਨ ਜਿਹੜੇ ਸੀ ਇਸ ਕੰਮ ਨੂੰ ਕਰਨ ਦੇ ਵਿੱਚ ਲੱਗੇ ਹੋਏ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਕਰੰਟ ਲੱਗ ਜਾਂਦਾ ਹੈ ਔਰ ਨੂਰ ਅੰਸ਼ ਜਿਹਦੀ ਹੈ 19 ਸਾਲ ਉਮਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਦੋ ਦੇ ਕਰੀਬ ਜਿਹੜੇ ਹੋਰ ਨੌਜਵਾਨ ਕੰਮ ਕਰਦੇ ਸੀ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਪਰਿਵਾਰ ਭੁੱਬਾਂ ਮਾਰ ਕੇ ਰੋ ਰਿਹਾ ਕਿਉਂਕਿ ਮਹਿਜ਼ 19 ਕੁ ਸਾਲ ਨੌਜਵਾਨ ਦੀ ਉਮਰ ਹੈ। ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ। 19 ਕੁ ਸਾਲ ਦਾ ਇਹ ਨੌਜਵਾਨ ਗੱਭਰੂ ਪਰਿਵਾਰ ਨੂੰ ਵਿਛੋੜਾ ਦੇ ਗਿਆ। ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਬਰਗਰ ਕਿੰਗ ਦੇ ਵਿੱਚ ਕੰਮ ਕਰਦਾ ਸੀ। ਸ਼ਾਮੀ 3-4 ਵਜੇ ਤੋਂ ਲੈ ਕੇ ਤੇ ਰਾਤ ਦੇ 12-1 ਵਜੇ ਤੱਕ ਇਹ ਕੰਮ ਕਰਦਾ ਸੀਗਾ। ਪਰ ਉੱਥੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿ ਮੈਨੇਜਰ ਦੇ ਵੱਲੋਂ ਕਿਹਾ ਗਿਆ ਕਿ ਏਸੀ ਦੀਆਂ ਪਲੇਟਾਂ ਚੱਕਣੀਆਂ ਨੇ, ਸੋ ਜਿਸ ਤੋਂ ਬਾਅਦ ਇਹਨਾਂ ਨੂੰ ਉੱਥੇ ਕਰੰਟ ਲੱਗ ਜਾਂਦਾ ਹੈ। ਕਰੰਟ ਲੱਗਣ ਦੇ ਕਰਕੇ ਨੂਰ ਅੰਸ਼ ਦੀ ਤਾਂ ਮੌਕੇ ਤੇ ਮੌਤ ਹੋ ਗਈ, ਜਿਹੜੇ ਹੋਰ ਦੋ ਨਾਲ ਸਾਥੀ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਕਰੰਟ ਲੱਗਿਆ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ, ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਚੜ੍ਹਦੀ ਬਰੇਸ ਦਾ ਗੱਭਰੂ 19 ਸਾਲ ਮਹਿਜ਼ ਸਿਰਫ ਜਿਸ ਦੀ ਉਮਰ ਹੈ, ਅਜੇ ਪਲੱਸ 2 ਕਲੀਅਰ ਕੀਤੀ ਸੀ ਔਰ ਮਾਪਿਆਂ ਦਾ ਕਹਿਣਾ ਹੈ ਕਿ 2 ਕੁ ਮਹੀਨੇ ਹੋਏ ਸੀ ਅਜੇ ਕੰਮ ਕਰਦੇ ਨੂੰ। 2 ਕੁ ਮਹੀਨੇ ਪਹਿਲਾਂ ਹੀ ਬਰਗਰ ਕਿੰਗ ਦੇ ਵਿੱਚ ਗਿਆ ਔਰ ਉੱਥੇ ਕੰਮ ਕਰ ਰਿਹਾ ਸੀ। ਸ਼ਾਮੀ 3-4 ਵਜੇ ਜਾਂਦਾ ਸੀਗਾ ਔਰ 1-2 ਵਜੇ ਦੀ ਸ਼ਿਫਟ ਓਵਰ ਹੁੰਦੀ ਸੀ। ਪਰ ਉੱਥੇ ਕਿਹਾ ਜਾ ਰਿਹਾ ਕਿ ਮੈਨੇਜਰ ਦੇ ਵੱਲੋਂ ਇਹਨਾਂ ਨੂੰ ਕੋਈ ਬਿਜਲੀ ਵਾਲਾ ਕੰਮ ਕਰਨ ਲਈ ਕਹਿ ਦਿੱਤਾ ਗਿਆ, ਜਿਸ ਤੋਂ ਬਾਅਦ ਨੂਰ ਅੰਸ਼ ਤੇ ਉਸਦੇ ਜਿਹੜੇ ਸਾਥੀ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਕਰੰਟ ਲੱਗ ਜਾਂਦਾ ਹੈ, ਜਿਸ ਕਾਰਨ ਉਹਨਾਂ ਦੀ ਨੂਰ ਅੰਸ਼ ਦੀ ਤਾਂ ਮੌਕੇ ਤੇ ਮੌਤ ਹੋਈ ਹੈ ਔਰ ਜਿਹੜੇ ਦੋ ਸਾਥੀ ਸੀ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪਰਿਵਾਰ ਰੋ ਰਿਹਾ ਹੈ, ਮਾਪੇ ਕੁਰਲਾ ਰਹੇ ਨੇ ਕਿਉਂਕਿ ਚੜ੍ਹਦੀ ਵਰੇਸ ਦਾ ਗੱਭਰੂ ਹੈ, ਇਸ ਦੁਨੀਆ ਨੂੰ ਅਲਵਿਦਾ ਆਖ ਗਿਆ, ਮਾਪਿਆਂ ਨੂੰ ਵਿਛੋੜਾ ਦੇ ਗਿਆ। 19 ਸਾਲ ਦੀ ਮਹਿਜ਼ ਉਮਰ ਹੈ। ਅਜੇ ਹੁਣੇ-ਹੁਣੇ ਕਿਹਾ ਜਾ ਰਿਹਾ ਸੀ ਕਿ ਨੂਰ ਅੰਸ਼ ਨੇ ਪਲੱਸ 2 ਕਲੀਅਰ ਕੀਤੀ ਤੇ ਉਸ ਤੋਂ ਬਾਅਦ ਇਹ ਕੰਮ ਕਰਨ ਲੱਗ ਪਿਆ। ਪਹਿਲਾਂ 1 ਮਹੀਨਾ ਟ੍ਰੇਨਿੰਗ ਕੀਤੀ ਔਰ 1 ਮਹੀਨਾ ਹੀ ਜੌਬ ਤੇ ਲੱਗੇ ਨੂੰ ਹੋਇਆ ਸੀ। ਕੁੱਲ ਮਿਲਾ ਕੇ 2 ਕੁ ਮਹੀਨੇ ਪਹਿਲਾਂ ਇਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਔਰ ਤੀਜੇ ਮਹੀਨੇ ਆਣ ਕੇ ਨੂਰ ਅੰਸ਼ ਦੀ ਕਰੰਟ ਲੱਗਣ ਦੇ ਕਰਕੇ ਮੌਤ ਹੋ ਗਈ ਹੈ। ਤਸਵੀਰਾਂ ਦਿਖਾ ਰਹੇ ਹਾਂ, ਮਾਪੇ ਰੋ ਰਹੇ ਨੇ, ਕੁਰਲਾ ਰਹੇ ਨੇ, ਇਨਸਾਫ ਦੀ ਗੁਹਾਰ ਵੀ ਲਗਾ ਰਹੇ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜਾਂ ਸਾਨੂੰ ਸਾਡਾ ਪੁੱਤ ਮੁੜ ਦਿੱਤਾ ਜਾਵੇ। ਤਾਂ ਇਹ ਤਸਵੀਰਾਂ ਨੇ, ਪਟਿਆਲਾ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ 19 ਸਾਲਾ ਨੌਜਵਾਨ ਗੱਭਰੂ ਨੂੰ ਕਰੰਟ ਲੱਗਿਆ ਹੈ ਤੇ ਕਰੰਟ ਲੱਗਣ ਦੇ ਕਰਕੇ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿ ਪੂਰੀ ਘਟਨਾ ਕੀ ਹੈ, ਕਿਵੇਂ ਵਾਪਰੀ ਹੈ, ਕੀ ਹੋਇਆ, ਤਾਂ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮੈਂ ਤੇਰਾ ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਤਰਨਪ੍ਰੀਤ ਸਿੰਘ ਹੈ। ਸਰ, ਬਾਰਨ ਦੇ।
ਕੀ ਹਾਦਸਾ ਵਾਪਰਿਆ ਜਦੋਂ ਤੁਸੀਂ ਰਜਿੰਦਰਾ ਆਏ ਹੋ?
ਸਰ, ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ ਗੋਲਡਸਟ ਕੋਲ ਬਰਗਰ ਕਿੰਗ, ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਹੈ ਉਹਨਾਂ ਦੇ।
ਕਿਵੇਂ ਡੈਥ ਕਿਵੇਂ ਹੋਈ ਹੈ? ਕੀ ਕਾਰਨ ਹੈ?
ਕਿਵੇਂ ਸਰ, ਇਹਦੀ ਡਿਊਟੀ ਹੁੰਦੀ ਹੈ 9 2 ਵਜੇ ਤੱਕ, ਰਾਤ 4 ਤੋਂ ਲੈ ਕੇ 2 ਵਜੇ ਤੱਕ। ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ, ਆਰਜੀਐਮ ਇਹਨਾਂ ਰਾਤੀ ਉੱਥੇ ਹੀ ਰਹਿੰਦੇ ਨੇ ਕਿ ਖੋਬਾਜੀ ਨਾ ਹੋ ਜੇ। ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ 6:30 7 ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਹੈ ਉੱਥੇ ਮੇਨ, ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ। ਇਹਨਾਂ ਦੇ ਤਿੰਨਾਂ ਨੇ ਜਿਹੜਾ ਨੂੰ ਲੱਗਿਆ, ਉਹਨਾਂ ਨੇ ਇੱਕ ਪਾਸੋਂ ਚੱਕਿਆ, ਦੂਜਿਆਂ ਤੋਂ ਸੈੱਟ ਨਹੀਂ ਚੱਕਿਆ, ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ, ਉੱਥੇ ਹੀ ਡੈਥ ਹੋ ਆਰਜੀਐਮ ਦਾ ਨਾਮ ਨਹੀਂ ਪਤਾ ਸਰ।
ਆਰਜੀਐਮ ਦਾ ਕੀ ਨਾਮ ਹੈ?
ਕਿੰਨੇ ਸਾਲ ਤੋਂ ਉੱਥੇ ਜੌਬ ਕਰ ਰਹੇ ਸੀ?
ਸਰ, ਇਹ ਹੁਣੀ ਲੱਗਿਆ ਹਜੇ ਮਹੀਨੇ ਪਹਿਲੇ।
ਕਿੰਨੀ ਪੜਿਆ ਲਿਖਿਆ?
ਇਹ ਲੱਗਿਆ ਸੀ ਪਹਿਲੇ 22 ਨੰਬਰ ਫਾਟਕ ਜਿਹੜਾ ਬਰਗਰ ਕਿੰਗ ਹੈ, ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ। ਪਹਿਲੇ ਦੀ ਟ੍ਰੇਨਿੰਗ ਉਰੇ ਹੋਈ, ਰੈਫਰ ਇਹਨਾਂ ਨੇ ਆਪਣੇ ਉਸ ਤੇ ਕੀਤਾ।
ਤੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਰ, ਨਾ ਹੀ ਮਿਲੇ ਸਰ ਉਹਨਾਂ ਨੂੰ। ਜਿਹੜੇ ਆਰਜੀਐਮ ਹੈ, ਹੁਣ ਕਹਿੰਦੇ ਨੇ ਕਿ ਉਹ ਬਰਗਰ ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏ ਨੇ ਕਿਤੇ।
ਨਹੀਂ, ਕੀ ਐਕਸਟਰਾ ਕੰਮ ਕਰਦਾ ਸੀ ਜਾਂ ਉੱਦਾਂ ਆਂਦਾ ਸੀ, ਘਰ ਆਂਦਾ ਸੀ ਜਾਂ ਕਿੰਨੇ ਸ਼ਿਫਟਿੰਗ ਕਿੰਨੇ ਸੀ?
ਐਕਸਟਰਾ ਘਰ ਸ਼ਿਫਟ ਇਹਦੀ ਸੀਗੀ 3 ਵਜੇ ਜਾਂਦਾ ਸੀ ਤੇ ਰਾਤੀ 1 ਵਜੇ ਤੱਕ ਸ਼ਿਫਟ ਸੀ। ਇਹ ਆਂਦਾ ਸਵੇਰੇ 8 ਵਜੇ ਸੀ ਉੱਥੋਂ, 9 ਵਜੇ।
ਰਾਤੀ ਉੱਥੇ ਹੀ ਸੌਂਦਾ ਸੀ?
ਰਾਤੀ ਉੱਥੇ ਹੀ ਸੌਂਦਾ ਸੀ।
ਓਵਰ ਟਾਈਮ ਵੀ ਕਰਾਉਂਦੇ ਸੀ ਇਸ ਤੋਂ?
ਪਤਾ ਨਹੀਂ ਸਰ, ਉਹ ਉਹਨਾਂ ਨੂੰ ਪਤਾ ਸੀ। ਵੈਸੇ ਕੰਮ ਤਾਂ ਕਰਾਉਂਦੇ ਸੀ ਉਹਨਾਂ ਤੋਂ, 2:30 ਵਜੇ ਤੱਕ ਤਾਂ ਸਫਾਈਆਂ ਕਰਾਉਂਦੇ ਸੀ।
ਨਹੀਂ, ਉੱਥੇ ਕੀ ਕੰਮ ਕਰਦੇ ਸੀ ਇਹ?
ਉੱਥੇ ਬਰਗਰ ਬਣਾਉਣੇ, ਜਿਵੇਂ ਬਰਗਰ ਬੁਰਗਰ ਬਣਾ, ਇਹ ਕੁੱਕ ਦਾ ਕੰਮ ਕਰਦੇ ਸੀ, ਕੁਕਿੰਗ ਦਾ।
ਤੇ ਪਲੇਟਾਂ ਚਕਾਉਂਦੇ ਸੀ ਏਸੀ ਵਾਲੀਆਂ?
ਤੇ ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ, ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰ ਰਹੇ ਸੀ।
ਅੱਛਾ, ਉਹ ਚਕਾਉਂਦੇ ਸੀ ਇਹਨਾਂ ਤੋਂ।
ਉਹ ਚੁਕਾਈਆਂ ਨੇ ਇਹਨਾਂ ਨੇ ਅੱਜ।
ਤੇ ਪਹਿਲਾਂ ਵੀ ਇਹਨੇ ਸ਼ਿਕਾਇਤ ਕੀਤੀ ਸੀ ਕਦੀ?
ਨਾ, ਅੱਜ ਪਹਿਲੇ ਨਹੀਂ ਕੀਤੀ, ਅੱਜ ਚੁਕਾਈਆਂ ਨੇ ਪਹਿਲੀ ਵਾਰ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਾਨੂੰ ਉਹ ਮਿਲੀ 8:30, 8:30 ਵਜੇ।
ਤੇ ਡੈਥ ਕਿੰਨੇ ਵਜੇ ਹੋਈ ਹੈ ਇਹਦੀ?
ਡੈਥ ਇਹਨਾਂ ਨੇ ਦੱਸੀ ਨਹੀਂ ਕਿੰਨੇ ਵਜੇ ਹੋਈ ਹੈ। ਸਾਨੂੰ ਤਾਂ ਸਾਡੇ ਹੱਥ ਇਤਲਾਹ ਮਿਲੀ ਹੈ ਕਿ ਤੁਹਾਡਾ ਮੁੰਡਾ ਰਜਿੰਦਰ ਹੈ।
ਤੁਸੀਂ ਸਿੱਧਾ ਮੋਚਰੀ ਆਏ ਸੀ ਕਿ ਐਮਰਜੈਂਸੀ?
ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ, ਕਿ ਐਕਸੀਡੈਂਟ ਹੋਇਆ ਜਾਂਦੇ ਦਾ।
ਕਿਹਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਕਿਹਦਾ ਆਇਆ ਸੀ ਜੀ?
ਨੰਬਰ ਹੈਗਾ ਉੱਪਰ ਹੀ ਹੈ।
ਨੰਬਰ ਹੈਗਾ ਫੋਨ 'ਚ। ਉਹ ਨਾਲ ਜਿਹੜੇ ਮੁੰਡੇ ਨਾ, ਜਿਹੜੇ ਨਾਲ ਮੁੰਡੇ ਸੀ ਉਹਨਾਂ ਦੇ।
ਕੋਈ ਬਰਗਰ ਕਿੰਗ ਤੋਂ ਹੀ ਆਇਆ ਸੀ? ਕਿੰਨੇ ਲੋਕ ਜ਼ਖਮੀ ਹੋਏ ਇਹਦੇ 'ਚ?
ਇਸ 'ਚ ਦੋ ਦੋ ਤਿੰਨ ਜਾਣੇ ਹੋਏ ਨੇ ਜੀ। ਇੱਕ ਦਾ ਬਚਾਅ ਹੋਇਆ, ਇੱਕ ਉੱਥੇ ਐਡਮਿਟ ਹੋਇਆ ਹੋਇਆ।
ਅੱਛਾ, ਉਹਦਾ ਕੀ ਹੋਇਆ? ਉਹਦੀ ਕਿੱਦਾਂ ਹੈ ਉਹਦੇ?
ਉਹਦੀ ਕੰਡੀਸ਼ਨ ਉਹਦੀ ਵੀ ਸਰ ਖਰਾਬ ਹੀ ਆ।
ਕੀ ਕੀ ਹੋਇਆ ਉਹਨੂੰ ਵੀ?
ਉਹਦੇ ਵੀ ਕਰੰਟ ਪੈਰਾਂ ਚੋਂ ਨਿਕਲਿਆ, ਅੰਗੂਠੇ ਫਟ ਗਏ ਸਾਰੇ ਅੱਗੇ ਵਾਲੇ, ਬਾਕੀ ਉਹਦੇ ਪਾਈਪਾਂ ਪਤਾ ਨਹੀਂ ਜੀ ਉਹਦੀ।
ਉਹਦੀ ਉਮਰ ਕਿੰਨੀ ਹੈ? ਤੁਹਾਡੇ ਬ੍ਰਦਰ?
ਬ੍ਰਦਰ ਦੀ ਮੇਰੀ 19 ਸਾਲ ਹੈ ਜੀ।
ਨਾਮ ਕੀ ਸੀ ਦਾ?
ਨੂਰਨ ਸਿੰਘ।
ਕੀ ਨਾਮ ਹੈ ਜੀ?
ਕੀ ਨਾਮ ਹੈ ਤੁਹਾਡਾ?
ਨੂਰਾਂਸ਼ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਅਸੀਂ ਇੱਥੇ ਤ੍ਰਿਪੜੀ ਏਕਤਾ ਨਗਰ, ਏਕਤਾ ਕਲੋਨੀ।
ਕੀ ਹੋਇਆ ਮੁੰਡੇ ਨਾਲ, ਕੀ ਹੋਇਆ?
ਮੁੰਡੇ ਨਾਲ ਉੱਥੇ ਕਰੰਟ ਲੱਗਿਆ ਉਹਨੂੰ ਕੰਪਨੀ 'ਚ।
ਕਿਹੜੀ ਜਗ੍ਹਾ ਤੇ?
Burger King ਇੱਧਰ ਹੈਗੀ ਸਨੌਰ ਦੇ ਵੱਲ, ਗੁਰਦੁਆਰਾ ਨਾਨਕਸਰ ਹੈ, ਉਸ ਤੋਂ ਅੱਗੇ ਹੈ, ਨਵੀਂ ਬਣੀ ਹੈ ਹੁਣ, ਉੱਥੇ ਕੰਮ ਕਰਦਾ ਸੀਗਾ। ਪਹਿਲੇ 24 ਨੰਬਰ ਫਾਟਕ, 22 ਨੰਬਰ ਫਾਟਕ ਤੇ ਸੀਗਾ, ਹੁਣ ਉੱਥੇ ਨਵੀਂ ਕੰਪਨੀ ਬਣੀ ਹੈ, ਉੱਥੇ ਗਿਆ ਸੀਗਾ।
ਕਿਤਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਮੁੰਡਾ ਤੁਹਾਡਾ?
ਹਾਂ। ਇਹ ਤਾਂ ਅਜੇ 2 ਮਹੀਨੇ ਹੋਏ ਆ ਸਾਰੇ।
2 ਮਹੀਨੇ ਹੋਏ ਆ।
2 ਮਹੀਨੇ ਵੀ ਨਹੀਂ ਹੋਏ।
ਕਿੰਨੀ ਉਮਰ ਕਿੰਨੀ ਹੈ ਮੁੰਡੇ ਦੀ?
ਮੁੰਡਾ 19 ਸਾਲ ਦਾ ਹੈ।
ਨਾਮ ਕੀ ਹੈ?
ਨੂਰਾਂਸ਼ ਸਿੰਘ।
ਪੜਿਆ ਕਿਤਨਾ?
ਪਲੱਸ 2।
ਉਸ ਤੋਂ ਬਾਅਦ ਇਹ ਇੱਥੇ ਕੰਮ ਕਰਦਾ ਸੀ?
ਹਾਂਜੀ।
ਕਿਤਨੇ ਭੈਣ ਭਰਾ ਹੈ ਇਹਦੇ ਚ?
ਬਸ ਦੋ ਭਰਾ ਨੇ, ਇੱਕ ਆਕੜਾ ਪਿੱਛੇ ਤੇ ਇੱਕ ਇਹ ਵੱਡਾ।
ਇਹ ਵੱਡਾ ਸੀ ਕਿ ਛੋਟਾ ਸੀ? ਤੇ ਕਰੰਟ ਲੱਗਣ ਕਾਰਨ ਮੌਤ ਹੋਈ?
ਕਰੰਟ ਕਰਕੇ, ਉਹ ਦੇਖੋ ਪੈਰ ਥੱਲੋਂ ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋਂ ਬਾਹਰ ਨਿਕਲ ਗਿਆ।
ਕਾਰਨ ਕੀ, ਕਰੰਟ ਲੱਗਣ ਦਾ ਕਾਰਨ ਕੀ?
ਉਹ ਮੈਨੇਜਰ ਨੇ ਕਿਹਾ ਵੀ ਆ ਪਲੇਟਾਂ ਚੱਕ ਕੇ ਜਾਓ।
ਕਿਹੜੀਆਂ ਪਲੇਟਾਂ?
ਏਸੀ ਦੀਆਂ ਨੇ ਉੱਥੇ, ਬਿਜਲੀ ਦੀਆਂ। ਹਾਂ, ਉਹ ਚੱਕੀਆਂ ਨੇ। ਦੋ ਮੁੰਡੇ ਨੇ, ਇੱਕ ਹੋਰ ਉੱਥੇ ਪਿਆ 4 ਨੰਬਰ 'ਚ ਵੀ।
FIR ਦਰਜ ਕਰਾਈ ਹੈ ਮਾਤਾ ਜੀ?
ਹਾਂ, ਗਏ ਹੋਏ ਆ ਕਰਾਉਣ ਲਈ, ਗਏ ਹੋਏ ਆ।
ਕੰਪਲੇਨ ਦਿੱਤੀ ਹੈ?
ਹਾਂ, ਗਏ ਆ ਕਰਾਉਣ ਲਈ, ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ ਹੋਈ।
ਮੁੰਡੇ ਦੀ 19 ਸਾਲ ਉਮਰ ਕਰੰਟ ਲੱਗਣ ਨਾਲ ਮੌਤ ਹੋਈ ਹੈ।
ਉਮਰ ਹੈ 19 ਸਾਲ। ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਕੀ ਲੱਗਦੇ ਹੋ?
ਹਾਂ, ਸਾਨੂੰ ਨਿਆਂ ਚਾਹੀਦਾ ਹੈ। ਸਾਡਾ ਤਾਂ ਜਵਾਨ ਬੱਚਾ ਚਲਾ ਗਿਆ। ਸਾਨੂੰ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ, ਹਾਂ, ਇਹਨਾਂ ਨੂੰ ਅੰਦਰ ਕਰਾਉਣ, ਸਾਡਾ ਬੱਚਾ ਮੋੜ ਕੇ ਦੇ ਦੇਣ। ਹਾਂ, ਜਵਾਨ ਬੱਚਾ, ਫੋਨ ਵੀ ਉਹਦਾ ਲੈ ਗਏ ਨੇ। ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ, ਡਾਕਟਰ ਸਾਹਿਬ ਨੇ ਉਹਨੂੰ ਫੜਾਤਾ ਫੋਨ, ਉਹ ਫੋਨ ਵੀ ਲੈ ਗਿਆ ਉਹਦਾ। ਬਾਕੀ ਬਾਈਕ ਵੀ ਉੱਥੇ ਖੜੀ ਹੈ, ਬੈਗ ਵੀ ਉਹਦਾ ਉੱਥੇ ਹੀ ਹੈ।
ਇਹ ਕਿੰਨੇ ਵਜੇ ਕੰਮ ਤੇ ਗਿਆ ਸੀ?
ਇਹ ਕੱਲ ਗਿਆ ਜੀ 3:30 ਵਜੇ।
ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਵੇਰੇ 7 ਵਜੇ ਕੇ 8 ਵਜੇ।
ਤੇ ਰਾਤ ਘਰ ਨਹੀਂ ਆਇਆ?
ਨਹੀਂ, ਉੱਥੇ ਹੀ ਰਹਿੰਦਾ ਸੀਗਾ, ਸਵੇਰੇ ਆਂਦਾ ਸੀ, ਦੂਰ ਹੈਗਾ। ਅਸੀਂ ਆ ਕਹਿੰਦੇ ਸੀ ਵੀ ਨਹੀਂ ਤੂੰ ਐਵੇਂ ਖਿੱਚ।
ਅੱਛਾ, ਉੱਥੇ ਹੀ ਸੌਂਦਾ ਸੀ, ਉੱਥੇ ਹੀ ਸਾਰਾ ਕੁਝ।
ਹਾਂ, ਉੱਥੇ ਸੋ ਜਾਂਦਾ ਸੀ, ਸਵੇਰੇ ਆ ਜਾਂਦਾ ਸੀ।
ਸਵੇਰੇ ਆਂਦਾ ਸੀ, ਫਿਰ 3 ਵਜੇ ਜਾਂਦਾ ਸੀ ਡਿਊਟੀ।
ਹਾਂ, ਹਾਂਜੀ।
ਇਹਦੀ ਤਿੰਨ ਕਿੰਨੇ ਵਜੇ ਦੀ, ਕਿੰਨੇ ਤੋਂ ਕਿੰਨੇ ਘੰਟੇ ਸੀ?
4 4 ਤੋਂ ਲੈ ਕੇ 11 ਵਜੇ ਤੱਕ।
ਰਾਤੀ ਸ਼ਿਫਟ ਹੁੰਦੀ ਸੀ?
ਹਾਂਜੀ।
ਠੀਕ ਹੈ।